ਭੁਰਜੀਆਂ ਤੁਸੀਂ ਬਹੁਤ ਖਾਧੀਆਂ ਹੋਣੀਆਂ ਜੀ। ਅੱਜ ਆਪਾਂ ਸਪੈਸ਼ਲ besan di bhurji ਬਣਾ ਕੇ ਤਿਆਰ ਕਰਾਂਗੇ, ਜੋ ਕਿ ਪਨੀਰ ਦੀ ਭੁਰਜੀ ਤੇ ਅੰਡੇ ਦੀ ਭੁਰਜੀ ਤੋਂ ਵੀ ਬਹੁਤ ਜ਼ਿਆਦਾ ਸਵਾਦ ਬਣਦੀ ਆ। ਤੇ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ ਨਾ, ਤੁਸੀਂ ਵਾਰ-ਵਾਰ ਬਣਾਓਗੇ। ਤੇ ਮੈਂ ਸ਼ਾਮ ਨੂੰ ਹੀ ਬਣਾਈ ਸੀ ਤੇ ਸਵੇਰ ਦੁਬਾਰਾ ਫਿਰ ਬਣਾਈ, ਕਿਉਂਕਿ ਬਹੁਤ ਹੀ ਸਵਾਦ ਲੱਗਦੀ ਹੈ ਤੇ ਸਵਾਦ ਬਣਦੀ ਵੀ ਆ। ਉਹਦੇ ਲਈ ਪਹਿਲਾਂ ਆਪਾਂ ਨੂੰ ਕੀ ਸਮਾਨ ਚਾਹੀਦਾ ਹੈ? ਪਹਿਲਾਂ ਤਾਂ ਇੱਥੇ ਮੈਂ ਛੋਟੀ ਇੱਕ ਕੌਲੀ ਲਈ ਆ ਬੇਸਨ ਦੀ, ਤੇ ਬੇਸਨ ਨੂੰ ਚੰਗੀ ਤਰ੍ਹਾਂ ਛਾਣ ਕੇ ਆਪਾਂ ਲੈਣਾ ਹੀ। ਨਾਲ ਹੀ 4 ਪਿਆਜ਼, 1 ਟਮਾਟਰ, ਅਦਰਕ, ਲਸਣ ਤੇ ਹਰੀ ਮਿਰਚ ਦੀ ਆਪਾਂ ਲੋੜ ਅਨੁਸਾਰ ਵਰਤੋਂ ਕਰਨੀ ਆ। ਫਿਰ ਪਹਿਲਾਂ ਆਪਾਂ ਨਾ ਪਿਆਜ਼ ਕੱਟ ਲੈਣੇ ਆ, ਯਾਨੀ ਕਿ ਸਾਰੇ ਪਿਆਜ਼, ਅਦਰਕ, ਲਸਣ ਤੇ ਹਰੀ ਮਿਰਚ ਕੱਟ ਕੇ ਤਿਆਰ ਕਰ ਲਈ। ਤੇ ਪਿਆਜ਼ ਆਪਾਂ ਜ਼ਿਆਦਾ ਬਰੀਕ ਨਹੀਂ ਕੱਟਣੇ, ਥੋੜ੍ਹੇ ਮੋਟੇ ਕੱਟ ਕੇ ਤਿਆਰ ਕਰਾਂਗੇ। ਇਸ ਤਰੀਕੇ ਦੇ ਨਾਲ ਸਾਰੇ ਪਿਆਜ਼ ਜਿਹੜੇ ਆਪਾਂ ਕੱਟ ਕੇ ਤਿਆਰ ਕਰ ਲੈਣੇ ਆ। ਤੜਕਾ ਸਾਰਾ ਮੈਂ ਕੱਟ ਕੇ ਤਿਆਰ ਕਰ ਲਿਆ ਜੀ। ਉਸ ਤੋਂ ਬਾਅਦ ਆਪਾਂ ਲੈਣਾ ਹੈ ਫਰਾਈ ਪੈਨ ਜਾਂ ਕੜਾਈ, ਉਹਦੇ ਵਿੱਚ ਬੇਸਨ ਪਾ ਕੇ ਨਾ ਬੇਸਨ ਨੂੰ ਆਪਾਂ ਭੁੰਨਣਾ ਹੈ, ਯਾਨੀ ਕਿ ਰੋਸਟ ਕਰਨਾ ਹੈ ਕਿ ਜਿਹੜਾ ਬੇਸਨ ਦਾ ਕੱਚਾਪਨ ਉਹ ਖਤਮ ਹੋ ਜਾਵੇ। ਤੇ ਬੇਸਨ ਨੂੰ ਭੁੰਨਣਾ ਬਹੁਤ ਹੀ ਜ਼ਰੂਰੀ ਹੈ ਜੀ, ਨਹੀਂ ਤਾਂ ਬੇਸਨ ਖਾਣ ਦੇ ਨਾਲ ਨਾ ਕਈ ਵਾਰੀ ਅਫਰੇਮਾ ਹੋ ਜਾਂਦਾ ਹੈ ਤੇ ਪੇਟ ਦਰਦ ਵੀ ਹੋਣ ਲੱਗ ਜਾਂਦਾ ਹੈ। ਇਸ ਲਈ ਬੇਸਨ ਨੂੰ ਨਾ ਆਪਾਂ ਬਿਲਕੁਲ ਘੱਟ ਸੇਕ ਤੇ ਇਹਦਾ ਹਲਕਾ ਜਿਹਾ ਰੰਗ ਬਦਲਣ ਤੱਕ, ਇਹਦੀ ਸੋਹਣੀ ਜਿਹੀ ਖੁਸ਼ਬੂ ਆਉਣ ਤੱਕ ਭੁੰਨ ਲੈਣਾ ਹੈ। ਤੇ ਜ਼ਿਆਦਾ ਨਹੀਂ ਆਪਾਂ ਇਹਦਾ ਰੰਗ ਬਦਲਣਾ ਕਿ ਆਪਾਂ ਜ਼ਿਆਦਾ ਹੀ ਇਹਨੂੰ ਕਾਲਾ ਕਰ ਲਈਏ। ਬਸ ਲਗਾਤਾਰ ਘੱਟ ਸੇਕ ਤੇ ਲਗਾਤਾਰ ਹਿਲਾਉਂਦੇ ਜਾਣਾ ਹੈ ਤੇ ਭੁੰਨਦੇ ਜਾਣਾ ਹੈ। ਤੇ ਇੱਥੇ ਨਾ ਮੈਂ 5 ਤੋਂ 7 ਮਿੰਟ ਲਗਾਤਾਰ ਹਿਲਾਉਂਦੇ ਹੋਏ ਇਹਨੂੰ ਭੁੰਨਿਆ ਤੇ ਦੇਖੋ ਇਹਦਾ ਰੰਗ ਬਦਲ ਗਿਆ ਨਾ ਹਲਕਾ ਜਿਹਾ। ਇਹਦੇ ਵਿੱਚ ਜਿਹੜੀਆਂ ਗੰਢਾਂ ਜਿਹੀਆਂ ਹੁੰਦੀਆਂ ਸਾਰੀਆਂ ਮਰ ਜਾਂਦੀਆਂ ਏ ਤੇ ਬੇਸਨ ਨਾ ਚੰਗੀ ਤਰ੍ਹਾਂ ਫਿਰ ਆਪਣਾ ਇੱਥੇ ਰੋਸਟ ਹੋ ਜਾਂਦਾ ਏ। ਬੇਸਨ ਨੂੰ ਭੁੰਨ ਕੇ ਸਾਈਡ ਤੇ ਨਾ ਪਲੇਟ ਦੇ ਵਿੱਚ ਪਾ ਕੇ ਆਪਾਂ ਠੰਡਾ ਕਰ ਲੈਣਾ। ਤੁਸੀਂ ਦੇਖ ਸਕਦੇ ਹੋ ਬੇਸਨ ਆਪਣਾ ਬਹੁਤ ਹੀ ਵਧੀਆ ਭੁੰਨ ਕੇ ਤਿਆਰ ਹੋਇਆ। ਬੇਸਨ ਨੂੰ ਜਿਵੇਂ ਹੀ ਆਪਾਂ ਠੰਡਾ ਕਰ ਲਿਆ ਨਾ, ਫਿਰ ਪਾਵਾਂਗੇ ਖੁੱਲ੍ਹੇ ਭਾਂਡੇ ਦੇ ਵਿੱਚ ਤੇ ਉਹਨੂੰ ਚੰਗੀ ਤਰ੍ਹਾਂ ਇੱਕ ਵਾਰੀ ਮਿਕਸ ਕਰਾਂਗੇ। ਤੇ ਉਹਦੇ ਵਿੱਚ ਨਾ ਫਿਰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ, ਇੱਥੇ ਨਾ ਨਾਰਮਲ ਇੱਕ ਗਲਾਸ ਮੈਂ ਪਾਣੀ ਦੀ ਵਰਤੋਂ ਕਰ ਰਹੀ ਹਾਂ, ਨਾਰਮਲ ਜੋ ਫਿਲਟਰ ਵਾਲਾ ਪਾਣੀ ਹੈ। ਪਾਣੀ ਪਾ ਕੇ ਲਗਾਤਾਰ ਮਿਕਸ ਕਰਦੇ ਹੋਏ ਨਾ ਆਪਾਂ ਇਹਦਾ ਘੋਲ ਯਾਨੀ ਕਿ ਸਲਰੀ ਜਿਹੀ ਤਿਆਰ ਕਰਨੀ ਆ, ਪਤਲੀ ਜਿਹੀ, ਕਿ ਇਹਦੇ ਵਿੱਚ ਕੋਈ ਗੰਢ ਨਾ ਰਵੇ। ਥੋੜ੍ਹਾ ਥੋੜ੍ਹਾ 3 ਤੋਂ 4 ਵਾਰੀ ਮੈਂ ਇਸੇ ਤਰ੍ਹਾਂ ਪਾਣੀ ਪਾਉਂਦੀ ਜਾਵਾਂਗੀ, ਲਗਾਤਾਰ ਮਿਕਸ ਕਰਕੇ ਨਾ ਇਹਨੂੰ ਘੋਲ ਨੂੰ ਬਣਾ ਕੇ ਤਿਆਰ ਕਰ ਲਵਾਂਗੀ। ਤੇ ਫਿਰ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਹਾਲੇ ਨਾ ਜਿਹੜਾ ਇਹ ਬੈਟਰ ਆ ਕਾਫੀ ਜ਼ਿਆਦਾ ਗਾੜਾ ਹੈ, ਆਪਾਂ ਇਹਦਾ ਘੋਲ ਬਣਾਉਣਾ ਹੀ ਥੋੜ੍ਹਾ ਜਿਹਾ ਪਤਲਾ ਘੋਲ ਆਪਾਂ ਬਣਾ ਕੇ ਤਿਆਰ ਕਰ ਸਕਦੇ ਹਾਂ। ਤੁਸੀਂ ਥੋੜ੍ਹਾ ਜਿਵੇਂ 1-1.5 ਗਲਾਸ ਦੇ ਕਰੀਬ ਪਾਣੀ ਪਾ ਸਕਦੇ ਆ, ਪਰ ਜ਼ਿਆਦਾ ਪਾਣੀ ਨਹੀਂ ਪਾਉਣਾ ਕਿ ਤੁਸੀਂ ਕੜ੍ਹੀ ਵਾਂਗ ਜ਼ਿਆਦਾ ਪਾਣੀ ਪਾ ਦਿਓ ਤਾਂ ਫਿਰ ਨਾ ਬਹੁਤ ਔਖਾ ਹੋ ਜਾਊਗਾ ਇਹਨੂੰ ਸੈੱਟ ਕਰਨਾ, ਫਿਰ ਇਹ ਭੁਰਜੀ ਨਹੀਂ, ਭੁਰਜੀ ਤੋਂ ਬਾਅਦ ਇਹ ਕੜ੍ਹੀ ਬਣ ਜਾਵੇਗੀ। ਬਸ ਇੰਨਾ ਕੁ ਆਪਾਂ ਪਾਣੀ ਇਹਦੇ ਵਿੱਚ ਪਾ ਲਵਾਂਗੇ ਤੇ ਚੰਗੀ ਤਰ੍ਹਾਂ ਇਹਨੂੰ ਫੈਂਟ ਲਾਂਗੇ, ਇਹਨੂੰ ਮਿਕਸ ਕਰ ਲਾਂਗੇ ਕਿ ਇਹਦੇ ਵਿੱਚ ਕੋਈ ਗੰਢ ਵਗੈਰਾ ਨਾ ਰਵੇ। ਤੇ ਬੇਸਨ ਨੂੰ ਮੈਂ ਚੰਗੀ ਤਰ੍ਹਾਂ ਘੋਲ ਕੇ ਫੈਂਟ ਕੇ ਤਿਆਰ ਕਰ ਲਿਆ ਜੀ। ਬੇਸਨ ਰੱਖਾਂਗੇ ਸਾਈਡ ਤੇ, ਤੇ ਦੂਸਰੀ ਸਾਈਡ ਫਿਰ ਆਪਾਂ ਤੜਕਾ ਲਗਾਵਾਂਗੇ। ਤੇ ਇੱਕ ਵਾਰੀ ਮੈਂ ਤੁਹਾਨੂੰ ਕੜਛੀ ਦੇ ਨਾਲ ਵੀ ਬੇਸਨ ਨੂੰ ਚੈੱਕ ਕਰਕੇ ਦਿਖਾ ਦਿੰਦੀ ਹਾਂ। ਬਿਲਕੁਲ ਇਸ ਤਰ੍ਹਾਂ ਦਾ ਬੇਸਨ ਬਣਾ ਕੇ ਤਿਆਰ ਕਰਿਓ।
ਤੇ ਇਹ ਵਾਲੀ ਭੁਰਜੀ ਨਾ ਸਾਡੇ ਘਰੇ ਬਹੁਤ ਪਸੰਦ ਆ, ਜਦੋਂ ਕੋਈ ਸਬਜ਼ੀ ਤੋਂ ਮਨ ਅੱਕ ਜਾਵੇ ਤਾਂ ਅਸੀਂ ਹਮੇਸ਼ਾ ਇਹ ਬਣਾਉਂਦੇ ਆ। ਸੇਮ ਫਰਾਈ ਪੈਨ ਦੇ ਵਿੱਚ ਫਿਰ ਮੈਂ ਲੈ ਰਹੀ ਹਾਂ ਜੀ 3 ਵੱਡੇ ਚਮਚ ਦੇਸੀ ਘਿਓ। ਦੇਸੀ ਘਿਓ ਜਿਵੇਂ ਹੀ ਗਰਮ ਹੋ ਗਿਆ, ਉਹਦੇ ਵਿੱਚ ਪਹਿਲਾਂ ਜੀਰਾ ਪਾ ਦਿੱਤਾ ਹੈ ਤੇ ਫਿਰ ਬਰੀਕ ਕੱਟਿਆ ਹੋਇਆ ਅਦਰਕ, ਲਸਣ ਤੇ ਹਰੀ ਮਿਰਚ ਪਾ ਕੇ ਹਲਕਾ ਜਿਹਾ ਨਾ ਇਹਨਾਂ ਨੂੰ ਆਪਾਂ ਭੁੰਨ ਲੈਣਾ ਹੈ। ਜਿਵੇਂ ਹੀ ਅਦਰਕ, ਲਸਣ, ਹਰੀ ਮਿਰਚ ਆਪਾਂ ਭੁੰਨ ਲਈ, ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਪਿਆਜ਼, ਜੋ ਪਿਆਜ਼ ਆਪਾਂ ਕੱਟ ਕੇ ਲਏ ਨੇ। ਤੇ ਪਿਆਜ਼ਾਂ ਨੂੰ ਨਾ ਥੋੜ੍ਹੇ ਮੋਟੇ ਕੱਟ ਕੇ ਲਿਓ ਕਿ ਦੇਖਣ ਨੂੰ ਵੀ ਸੋਹਣੇ ਲੱਗਣ ਤੇ ਖਾਣ ਦੇ ਵਿੱਚ ਵੀ ਬੜੇ ਹੀ ਸਵਾਦ ਲੱਗਣਗੇ ਜਦੋਂ ਥੋੜ੍ਹੇ ਮੋਟੇ ਕੱਟ ਕੇ ਪਾਉਂਗੇ। ਪਿਆਜ਼ ਪਾ ਕੇ ਲਗਾਤਾਰ ਮਿਕਸ ਕਰਦੇ ਹੋਏ ਆਪਾਂ ਜੀ ਤੜਕੇ ਦੇ ਨਾਲ ਇਹ ਭੁੰਨਣੀ ਆ ਕਿ ਇਹਨਾਂ ਦਾ ਰੰਗ ਆ ਹਲਕਾ ਜਿਹਾ ਭੂਰਾ ਹੋ ਜਾਵੇ, ਇਹ ਬਰਾਊਨ ਹੋ ਜਾਣ। ਤੇ ਪਿਆਜ਼ਾਂ ਦਾ ਚੰਗੀ ਤਰ੍ਹਾਂ ਆਪਾਂ ਕੱਚਾਪਨ ਖਤਮ ਕਰ ਲੈਣਾ ਹੈ ਤੇ ਸੇਕ ਆਪਾਂ ਇੱਥੇ ਮੀਡੀਅਮ ਰੱਖਾਂਗੇ। ਮੀਡੀਅਮ ਸੇਕ ਤੇ ਹੀ ਇਹਨਾਂ ਨੂੰ ਆਪਾਂ ਫਰਾਈ ਕਰਨਾ, ਭੁੰਨਣਾ ਹੈ। ਜੇ ਆਪਾਂ ਹਾਈ ਫਲੇਮ 'ਤੇ ਇਹਨਾਂ ਨੂੰ ਭੁੰਨਾਂਗੇ ਨਾ, ਫਿਰ ਇਹ ਥੱਲੇ ਲੱਗ ਜਾਂਦੇ ਆ ਤੇ ਫਿਰ ਅਜੀਬ ਜਿਹੀ ਸਮੈਲ ਵੀ ਆਉਣ ਲੱਗ ਜਾਂਦੀ ਹੈ। ਬਸ ਮੀਡੀਅਮ ਸੇਕ 'ਤੇ ਹਿਲਾਉਂਦੇ ਹੋਏ ਆਪਾਂ ਇਹਨਾਂ ਨੂੰ ਭੁੰਨਦੇ ਜਾਵਾਂਗੇ ਤੇ ਰੰਗ ਬਦਲਣਾ ਪਿਆਜ਼ਾਂ ਦਾ ਸ਼ੁਰੂ ਹੋ ਗਿਆ ਏ। ਬਸ ਇੰਨੇ ਕੁ ਆਪਾਂ ਨੂੰ ਪਿਆਜ਼ ਜਿਹੜੇ ਗੋਲਡਨ ਬਰਾਊਨ ਚਾਹੀਦੇ ਆ ਕਿ ਇਹ ਇਸ ਤਰ੍ਹਾਂ ਭੂਰੇ ਜਿਹੇ ਹੋ ਜਾਣ। ਤੇ ਫਿਰ ਇਹਦੇ ਵਿੱਚ ਪਾਵਾਂਗੇ ਜੀ ਸਵਾਦ ਅਨੁਸਾਰ ਮਸਾਲੇ। ਪਹਿਲਾਂ ਸਵਾਦ ਅਨੁਸਾਰ ਨਮਕ ਪਾਵਾਂਗੇ। ਮੈਂ ਥੋੜ੍ਹੀ ਜਿਹੀ ਲਾਲ ਮਿਰਚ ਪਾਈ ਹੈ ਕਿਉਂਕਿ ਹਰੀ ਮਿਰਚ ਮੈਂ ਕਾਫੀ ਪਾਈ ਹੈ। ਨਾਲ ਹੀ ਹਲਦੀ ਪਾਊਡਰ ਤੇ ਧਨੀਆ ਪਾਊਡਰ ਤੇ ਨਾਲ ਹੀ ਇੱਥੇ ਮੈਂ ਪਾ ਰਹੀ ਹਾਂ ਜੀ ਕਸੂਰੀ ਮੇਥੀ, ਸੁੱਕੀ ਮੇਥੀ। ਘਰ ਦੇ ਜਿਹੜੇ ਨੋਰਮਲ ਮਸਾਲੇ ਆ ਉਹਨਾਂ ਦੇ ਵਿੱਚ ਹੀ ਬਣਾਉਣੀ ਹੈ, ਐਕਸਟਰਾ ਕੋਈ ਮਸਾਲਾ ਨਹੀਂ ਪਾਉਣਾ। ਨਾਲ ਹੀ ਇੱਕ ਇਸ ਤਰ੍ਹਾਂ ਮੈਂ ਟਮਾਟਰ ਕੱਟ ਕੇ ਪਾ ਦਿੱਤਾ ਹੈ। ਸਾਰੀਆਂ ਚੀਜ਼ਾਂ ਪਾ ਕੇ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲੈਣਾ ਤੇ 2 ਮਿੰਟ ਤੱਕ ਪਕਾਉਣਾ ਹੈ ਜੀ, ਬਿਲਕੁਲ ਲੋ ਟੂ ਮੀਡੀਅਮ ਫਲੇਮ ਤੇ। ਸੇਕ ਆਪਾਂ ਮੀਡੀਅਮ ਰੱਖਣਾ, ਜ਼ਿਆਦਾ ਨਹੀਂ ਕਰਨਾ ਤੇ ਨਹੀਂ ਤੇ ਜਿਹੜੇ ਮਸਾਲੇ ਆ ਨਾ ਆਪਣੇ ਜਲ ਜਾਣਗੇ। ਵਾਕਈ ਤੁਸੀਂ ਯਕੀਨ ਨਹੀਂ ਮੰਨੋਗੇ, ਭੁਰਜੀਆਂ ਤੁਸੀਂ ਬਹੁਤ ਖਾਧੀਆਂ ਹੋਣਗੀਆਂ, ਪਰ ਇਸ ਤਰੀਕੇ ਨਾਲ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ, ਤੁਸੀਂ ਉਂਗਲੀਆਂ ਹੀ ਚੱਟਦੇ ਰਹਿ ਜਾਓਗੇ। ਬਹੁਤ ਹੀ ਲਾਜਵਾਬ ਬਣਦੀ ਹੈ ਜੀ। 2 ਮਿੰਟ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਮੈਂ ਤੜਕੇ ਨੂੰ ਨਾ, ਮਸਾਲੇ ਪਾਉਣ ਤੋਂ ਬਾਅਦ ਮੈਂ ਤੜਕੇ ਨੂੰ ਪਕਾ ਲਿਆ ਏ। ਫਿਰ ਇਹਦੇ ਵਿੱਚ ਜੋ ਵੇਸਣ ਦਾ ਆਪਾਂ ਘੋਲ ਬਣਾ ਕੇ ਰੱਖਿਆ ਜੀ, ਉਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਕੇ ਪਾ ਦੇਣਾ ਏ। ਤੇ ਫਿਰ ਵੇਸਣ ਦੇ ਘੋਲ ਨੂੰ ਆਪਾਂ ਮਿਕਸ ਕਰ ਲੈਣਾ ਜੀ ਤੜਕੇ ਦੇ ਵਿੱਚ। ਤੜਕੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਨਾ ਹੈ ਤੇ ਇਹਨਾਂ ਨੂੰ ਆਪਾਂ ਪਕਾਉਣਾ ਹੈ ਵੇਸਣ ਨੂੰ। ਬਸ ਇਸ ਤਰ੍ਹਾਂ ਸੇਕ ਆਪਾਂ ਬਿਲਕੁਲ ਲੋ ਟੂ ਮੀਡੀਅਮ ਰੱਖਾਂਗੇ, ਯਾਨੀ ਕਿ ਘੱਟ ਤੇ ਰੱਖਾਂਗੇ ਤੇ ਲਗਾਤਾਰ ਹਿਲਾਉਂਦੇ ਜਾਵਾਂਗੇ ਤੇ ਵੇਸਣ ਨੂੰ ਪਕਾਉਂਦੇ ਜਾਵਾਂਗੇ।
ਚੰਗੀ ਤਰ੍ਹਾਂ ਵੇਸਣ ਨੂੰ ਮਿਕਸ ਕਰਨ ਤੋਂ ਬਾਅਦ ਨਾ ਇਹਨੂੰ ਮੈਂ 3-4 ਮਿੰਟ ਪਕਾ ਲਿਆ ਤੇ ਫਿਰ ਆਪਾਂ ਢੱਕ ਕੇ ਵੀ ਇਹਨੂੰ 5 ਤੋਂ 6 ਮਿੰਟ ਪਕਾਵਾਂਗੇ। ਤੇ ਗੈਸ ਦਾ ਸੇਕ ਆ ਨਾ ਇੱਥੇ ਆਪਾਂ ਮੀਡੀਅਮ ਰੱਖਣਾ ਹੈ, ਕਿ ਜ਼ਿਆਦਾ ਨਹੀਂ ਰੱਖਣਾ, ਨਹੀਂ ਤਾਂ ਵੇਸਣ ਆਪਣਾ ਨੀਚੇ ਲੱਗ ਜਾਏਗਾ। ਪੂਰੇ 6 ਮਿੰਟ ਪਕਾਉਣ ਤੋਂ ਬਾਅਦ ਜੀ ਫਿਰ ਲਗਾਤਾਰ ਆਪਾਂ ਹਿਲਾਉਂਦੇ ਹੋਏ ਨਾ 4 ਤੋਂ 5 ਮਿੰਟ ਹੋਰ ਚੰਗੀ ਤਰ੍ਹਾਂ ਪਕਾ ਲਵਾਂਗੇ ਕਿ ਜਿਹੜਾ ਵੇਸਣ ਆ ਨਾ ਆਪਣਾ, besan di bhurji ਆ, ਬਿਲਕੁਲ ਹੀ ਆਪਣੀ ਜਿਹੜੀ ਕੜਾਈ ਆਪਣਾ ਪੈਨ ਨਾ ਛੱਡ ਦੇਵੇ, ਉਹਦੇ ਨਾਲ ਨਾ ਚਿਪਕੇ। ਤੇ ਇਹ besan di bhurji ਨਾ ਦੁਨੀਆ ਦੀ ਸਭ ਤੋਂ ਟੇਸਟੀ ਭੁਰਜੀ ਲੱਗਦੀ ਹੈ, ਜ਼ਰੂਰ ਬਣਾ ਕੇ ਦੇਖਿਓ, ਮਜ਼ਾਕ ਦੀ ਗੱਲ ਨਹੀਂ। ਜਦੋਂ ਘਰੇ ਕੋਈ ਦਾਲ ਸਬਜ਼ੀ ਨਹੀਂ ਹੁੰਦੀ ਨਾ, ਤੁਹਾਡੇ ਘਰੇ ਗੈਸਟ ਆਉਂਦੇ ਆ ਜਾਂ ਕਦੇ ਕੁਛ ਵੀ ਖਾਣ ਦਾ ਨਹੀਂ ਮਨ ਕਰਦਾ, ਤਾਂ ਇਹ ਬਣਾ ਕੇ ਖਾਓ, ਤੁਸੀਂ ਇਕੱਲੀ ਖਾ ਜਾਓਗੇ। ਮੈਂ ਨਾ ਜਦੋਂ ਵੀ ਬਣਾਉਂਦੀ ਹਾਂ ਤੇ ਵਿੱਚ ਵਿੱਚ ਦੀ ਤੁਰਦੀ ਫਿਰਦੀ ਚਮਚ ਦੇ ਨਾਲ ਥੋੜ੍ਹੀ ਜਿਹੀ ਪਾ ਕੇ ਖਾਂਦੀ ਹਾਂ ਕਿ ਬੜੀ ਸਵਾਦ ਲੱਗਦੀ ਹੈ। ਜ਼ਰੂਰ ਇੱਕ ਵਾਰੀ ਇਸ ਤਰੀਕੇ ਦੇ ਨਾਲ ਬਣਾਇਓ। ਤੇ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਫੇਰ ਪਕਾ ਲੈਣਾ ਹੈ ਜੀ। ਤੇ ਜਿੰਨਾ ਜ਼ਿਆਦਾ ਪਕਾਓਗੇ ਇਹ ਬਿਲਕੁਲ ਹੀ ਵਧੀਆ ਬਣ ਕੇ ਤਿਆਰ ਹੋਵੇਗੀ। ਪਹਿਲਾਂ ਆਪਾਂ ਇਹਨੂੰ ਭੁੰਨਣਾ ਵੀ ਜ਼ਰੂਰੀ ਹੈ ਕਿਉਂਕਿ ਇਹਦਾ ਕੱਚਾਪਨ ਖਤਮ ਕਰਨਾ ਹੈ। ਜੇ ਆਪਾਂ ਇਹਦਾ ਕੱਚਾਪਨ ਨਹੀਂ ਖਤਮ ਕਰਾਂਗੇ ਤਾਂ ਫਿਰ ਆਪਾਂ ਨੂੰ ਅਫਰੇਮਾ ਹੋ ਜਾਏਗਾ, ਪੇਟ ਦਰਦ ਹੋਣ ਲੱਗ ਜਾਏਗਾ। ਇਸ ਲਈ ਪਹਿਲਾਂ ਵੀ ਆਪਾਂ ਇਹਨੂੰ ਭੁੰਨਣਾ ਹੈ ਤੇ ਬਾਅਦ ਵਿੱਚ ਵੀ ਚੰਗੀ ਤਰ੍ਹਾਂ ਆਪਾਂ ਵੇਸਣ ਨੂੰ ਪਕਾ ਲੈਣਾ। ਤੇ ਟੋਟਲ ਇੱਥੋਂ ਮੈਂ 15 ਤੋਂ 20 ਮਿੰਟ ਵੇਸਣ ਨੂੰ ਪੂਰਾ ਪਕਾਇਆ ਹੈ। ਤੇ ਲਾਸਟ ਤੇ ਪਾ ਦਿੱਤਾ ਹੈ ਜੀ ਮੈਂ ਫਰੈਸ਼ ਹਰਾ ਧਨੀਆ। ਹਰਾ ਧਨੀਆ ਪਾ ਕੇ ਚੰਗੀ ਤਰ੍ਹਾਂ ਆਪਾਂ ਨਾ ਇਹਨੂੰ ਮਿਕਸ ਕਰ ਦਿਆਂਗੇ ਤੇ ਆਪਣੀ besan di bhurji ਜਿਹੜੀ ਬਣ ਕੇ ਤਿਆਰ ਆ ਜੀ, ਇਹਨੂੰ ਕਰਾਂਗੇ ਫਿਰ ਆਪਾਂ ਠੰਡਾ। ਤੇ ਗੈਸ ਇੱਥੇ ਮੈਂ ਬੰਦ ਕਰ ਦਿੱਤਾ ਹੈ ਜੀ। ਤੇ ਪਹਿਲਾਂ ਮੈਂ ਇਹਨੂੰ ਚਮਚ ਨਾਲ ਹਿਲਾ ਕੇ ਨਾ ਠੰਡਾ ਕਰ ਰਹੀ ਹਾਂ ਤੇ ਬਾਅਦ ਵਿੱਚ ਲਾਸਟ ਤੇ ਆਪਾਂ ਇਹਨੂੰ ਪੱਖੇ ਨੀਚੇ ਰੱਖ ਕੇ ਠੰਡਾ ਕਰਾਂਗੇ। ਤੇ ਠੰਡਾ ਕਰਨ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਦੀ ਹਾਂ, ਬਿਲਕੁਲ ਹੀ ਦੇਖਣ ਨੂੰ ਪਨੀਰ ਦੀ ਤੇ ਅੰਡੇ ਦੀ ਭੁਰਜੀ ਵਾਂਗ ਲੱਗਦਾ ਹੈ। ਦੇਖੋ ਪੂਰਾ 1 ਘੰਟਾ ਹੋ ਗਿਆ ਹੈ। 1 ਘੰਟੇ ਦੇ ਬਾਅਦ ਐਂ ਲੱਗਦਾ ਨਾ ਜਿਵੇਂ ਜਾਂ ਤਾਂ ਫਿਰ ਪਨੀਰ ਦੀ ਭੁਰਜੀ ਹੋਵੇ ਤੇ ਜਾਂ ਫਿਰ ਅੰਡੇ ਦੀ ਭੁਰਜੀ ਹੋਵੇ। ਤੇ ਖਾਣ ਦੇ ਵਿੱਚ ਤਾਂ ਇੰਨੀ ਜ਼ਿਆਦਾ ਸਵਾਦ ਬਣਦੀ ਹੈ ਨਾ ਜੀ besan di bhurji, ਤੁਸੀਂ ਉਂਗਲੀਆਂ ਹੀ ਚੱਟਦੇ ਰਹਿ ਜਾਓਗੇ। ਇੱਕ ਵਾਰੀ ਜ਼ਰੂਰ ਇਸ ਤਰੀਕੇ ਦੇ ਨਾਲ ਬਣਾਇਓ, ਮਜ਼ਾਕ ਨਹੀਂ ਕਿ ਤੁਸੀਂ ਨਾ ਹਮੇਸ਼ਾ ਇਸ ਤਰੀਕੇ ਦੇ ਨਾਲ ਬਣਾਓਗੇ। ਇਹਦਾ ਰੰਗ ਵੀ ਬਹੁਤ ਸੋਹਣਾ ਹੁੰਦਾ, ਦੇਖਣ ਨੂੰ ਵੀ ਬਹੁਤ ਸੋਹਣੀ ਲੱਗਦੀ ਹੈ ਤੇ ਖਾਣ ਦੇ ਵਿੱਚ ਇੰਨੀ ਨਰਮ ਨਾ ਮੂੰਹ ਦੇ ਵਿੱਚ ਪਾਉਂਦੇ ਸਾਰ ਹੀ ਘੁਲ ਜਾਂਦੀ ਆ। ਤੇ ਫਿਰ ਆਪਾਂ ਇਹਨੂੰ ਸਰਵ ਕਰਾਂਗੇ ਜੀ। ਫਿਰ ਤੁਸੀਂ ਇਹਨੂੰ ਗਰਮ ਕਰਕੇ ਸਰਵ ਕਰੋ, ਰੋਟੀ ਪਰਾਠੇ ਦੇ ਨਾਲ ਖਾਓ, ਬਹੁਤ ਹੀ ਲਾਜਵਾਬ ਬਣ ਕੇ ਤਿਆਰ ਹੁੰਦੀ ਹੈ। ਤੇ ਤੁਹਾਨੂੰ ਇਹ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਜ਼ਰੂਰ ਕਮੈਂਟ ਕਰਕੇ ਦੱਸਿਓ, ਫਰੈਂਡ ਸਰਕਲ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਅਗਰ ਤੁਹਾਨੂੰ ਮੇਰੀਆਂ ਵੀਡੀਓ ਰੈਸਪੀਜ਼ ਵਧੀਆ ਲੱਗਦੀਆਂ ਤਾਂ ਪਲੀਜ਼ ਮੇਰੇ ਚੈਨਲ Brar Kiran Punjabi Cooking ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਆਸਾਨੀ ਦੇ ਨਾਲ ਮਿਲ ਜਾਵੇ। ਮਿਲਦੇ ਹਾਂ ਜੀ ਨਵੀਂ ਟੇਸਟੀ ਹੈਲਥੀ ਰੈਸਪੀ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।